ਤੇ ਮੈਂ ਕਹਿੰਦਾ ਕਿ ਸਲੂਟ ਤੇ ਸਲਾਮ ਹੈ ਦੇਸ਼ ਨੇ ਜਿਹੜੇ ਵੱਡੇ ਖਿਡਾਰੀ ਪੈਦਾ ਕੀਤੇ ਹੈ, ਉਹਦੇ 'ਚ ਸ਼੍ਰੀਜੇਸ਼ ਉਹ ਉਹ ਚਮਕਦਾ ਸਿਤਾਰਾ ਹੈ ਜਿਹਨੇ ਸਾਡੀ ਹਾਕੀ ਦੇ ਸੁਨਹਿਰੇ ਦਿਨ ਵਾਪਸ ਲਿਆਉਣ ਦੇ ਵਿੱਚ, ਮੈਨੂੰ ਲੱਗਦਾ ਵਰਲਡ ਵਰਲਡਸ ਬੈਸਟ ਗੋਲਕੀਪਰ ਹੈ ਉਹ।
ਹੂੰ। ਜੀ। ਜੀ।
ਔਰ ਅੱਜ ਵੀ ਤੁਸੀਂ ਦੇਖੋ ਉਹਦੇ ਸੇਵਸ ਕਿੰਨੇ ਬ੍ਰਿਲੀਅੰਟ ਸੀਗੇ, ਬ੍ਰਿਲੀਅੰਟ।
ਹੂੰ ਹੂੰ ਦੋ ਸੇਵਸ ਉਹਨਾਂ ਨੇ ਕੀਤੇ ਜੀ।
ਮੈਂ ਕਹਿੰਦਾ ਕਿ ਉਹ ਜਦੋਂ ਦੂਜਾ ਸੇਵ ਹੀ ਹੋਇਆ ਤੇ ਚੀਕਾਂ ਵੱਜਣ ਲੱਗ ਗਈਆਂ, ਕੂਕਾਂ, ਫੋਨ ਆਉਣ ਲੱਗ ਗਏ।
ਹੂੰ ਹੂੰ ਬਿਲਕੁਲ।
ਫਿਰ ਵੀ ਤੁਸੀਂ ਦੇਖੋ ਮਨਦੀਪ ਜਦੋਂ ਹੱਥ ਜੋੜ ਕੇ ਖੜਾ ਸੀਗਾ, ਉਹ ਸੀਨ ਤੁਸੀਂ ਦੇਖਿਆ ਕਿ ਨਹੀਂ, ਤੁਸੀਂ ਆਫਿਸ 'ਚ ਸੀਗੇ, ਤੇ ਉਹ ਬੜਾ ਭਾਵੁਕ ਕਰਨ ਵਾਲਾ ਸੀਨ ਸੀ ਕਿ ਇੱਕ ਅਰਦਾਸ ਵੀ ਚੱਲ ਰਹੀ ਹੈ।
ਹੂੰ
ਔਰ ਜਿੱਤਣ ਤੋਂ ਬਾਅਦ ਵੀ ਪੂਰੀ ਟੀਮ ਨੇ ਫਿਰ ਹਡਲ ਬਣਾ ਕੇ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ।
ਜੀ।
ਤੇ ਮੈਨੂੰ ਇਹ ਲੱਗਦਾ ਕਿ ਜਿਹੜਾ ਹੁਣ ਉਹ ਉਹ ਦੋ ਹਜ਼ਾਰ ਤੋਂ ਬਾਅਦ ਦੁਬਾਰਾ ਪਨੀਰੀ ਉੱਠੀ ਹੈ ਨਾ ਜਿਹੜੀ, ਉਹ ਸਾਡੇ ਉਸ ਸੁਨਹਿਰੀ ਦਿਨਾਂ ਨੂੰ ਦੁਬਾਰਾ ਚੇਤੇ ਕਰਾ ਰਹੀ ਹੈ, ਅੱਖਾਂ 'ਚ ਹੰਝੂ।
ਹੂੰ ਭਾਵੁਕ ਵੀ ਹੋ ਰਿਹਾ ਮੈਂ, ਤੁਹਾਡੀ ਪੋਸਟ ਵੀ ਪੜ੍ਹੀ ਜਦੋਂ ਇੰਡੀਆ ਜਿੱਤਦੀ ਆ, ਸੈਮੀਫਾਈਨਲ ਜਾਂਦੀ ਹੈ, ਤੁਸੀਂ ਪੋਸਟ 'ਚ ਵੀ ਲਿਖਦੇ ਹੋ, ਬੜੇ ਇਮੋਸ਼ਨਲ ਸੀਨ ਸੀਗੇ।
ਮੈਂ ਨਾ ਹਾਕੀ ਨਾ ਮੈਨੂੰ ਮੇਰੇ ਫਾਦਰ ਤੋਂ ਮਿਲੀ ਹੈ। ਮੈਂ ਉਹ ਗੱਲਾਂ ਕਿ ਉਹਨਾਂ ਨੇ ਦੱਸਣਾ ਕਿ ਜਦੋਂ ਗਦਾਫੀ ਸਟੇਡੀਅਮ 'ਚ ਕਦੇ ਮੈਚ ਹੋਣਾ ਤੇ ਫਿਰ ਉਹ ਜਸਦੇਵ ਸਿੰਘ ਹੋਣਾ ਦੀ ਆਵਾਜ਼ ਤੇ ਰੇਡੀਓ ਦੇ ਵਿੱਚ ਕਿ ਮੈਂ ਜਸਦੇਵ ਸਿੰਘ ਬੋਲ ਰਹਾ ਹੂੰ ਗਦਾਫੀ ਸਟੇਡੀਅਮ ਲਾਹੌਰ ਸੇ, ਭਾਰਤ ਕੀ ਆਨ ਸ਼ਾਨ ਬਾਨ ਤਿਰੰਗਾ ਲਹਿਰਾ ਰਹਾ ਹੈ।
ਹੂੰ
ਤੇ ਉਹ ਉਹ ਕਮੈਂਟਰੀ ਸੁਣ ਕੇ ਉਹ ਕਹਿੰਦੇ ਅਸੀਂ ਵੱਡੇ ਪਚੱਤਰ ਦਾ ਵਰਲਡ ਕੱਪ ਜਦੋਂ ਜਿੱਤ ਕੇ ਆਏ ਤਾਂ ਪੰਜਾਬ ਦੇ ਵਿੱਚ ਏਡਾ ਵੱਡਾ ਇਕੱਠ ਹੋਇਆ, ਜਿਵੇਂ ਐਤਕੀ ਤੁਸੀਂ ਕ੍ਰਿਕਟ ਦੀਆਂ ਦੇਖੀਏ ਨਾ, ਵਰਲਡ ਕੱਪ ਜਿੱਤ ਕੇ ਆਏ ਬੰਬੇ, ਵਿਕਟਰੀ ਮਾਰਚ ਹੋਇਆ ਸੀਗਾ।
ਜੀ ਜੀ। ਹੂੰ
ਬਲਬੀਰ ਸਿੰਘ ਸੀਨੀਅਰ ਉਸ ਟੀਮ ਦੇ ਕੋਚ ਹੁੰਦੇ ਸੀਗੇ। ਮੈਨੂੰ ਬਲਬੀਰ ਸਿੰਘ ਸੀਨੀਅਰ ਨੇ ਉਹਦੀਆਂ ਯਾਦਾਂ ਤਾਜ਼ੀਆਂ ਕੀਤੀਆਂ। ਔਰ ਡੈਡੀਕੇਸ਼ਨ ਇਸ ਲੈਵਲ ਦੀ ਸੀ ਕਿ ਪਤਨੀ ਹਸਪਤਾਲ ਦੇ ਵਿੱਚ ਪਈ ਸੀ, ਪੀਜੀਆਈ 'ਚ ਦਾਖਲ, ਤੇ ਉਹ ਘਰ ਵਾਲੀ ਨੂੰ ਛੱਡ ਕੇ ਉਹ ਬੰਦਾ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਸੀ ਇਸ ਦੁਨੀਆ 'ਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਕੈਂਪ ਲੱਗਿਆ, ਵਰਲਡ ਕੱਪ ਦੀ ਟੀਮ ਤਿਆਰ ਕਰਨੀ ਸੀ ਤੇ ਉਹ ਉੱਥੇ ਕੋਚਿੰਗ ਦੇ ਰਹੇ ਸੀ ਵਰਲਡ ਕੱਪ ਦੀ।
ਜੀ। ਹੂੰ
ਕੰਸੈਕਿਊਟਿਵਲੀ ਦੂਜੀ ਵਾਰੀ ਸਾਨੂੰ ਉਹ ਜਜ਼ਬਾਤ ਦਿੱਤੇ ਹੈ ਰਾਜਦੀਪ। ਮੈਂ ਵਾਕਿਆ ਇਮੋਸ਼ਨਲ ਹੋਇਆ।
ਜੀ।
ਮੈਂ ਪਰਿਵਾਰ 'ਚ ਬੈਠ ਕੇ ਦੇਖ ਰਿਹਾ ਸੀ, ਮੇਰੇ ਫਾਦਰ, ਸਾਡੇ ਦੋਨਾਂ ਦੇ ਦਿਲਾਂ ਦੀ ਧੜਕਣ ਇੰਨੀ ਤੇਜ਼।
ਹੂੰ ਓਲੰਪਿਕ ਦੇ ਵਿੱਚ ਹਾਕੀ ਦੀ ਟੀਮ ਨੇ ਨਾਮ ਰੋਸ਼ਨ ਕੀਤਾ ਭਾਰਤ ਦਾ, ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਸਿਮਰਨਜੋਤ ਸਿੰਘ ਮੱਕੜ ਮੌਜੂਦ ਨੇ। ਮੱਕੜ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਤੇ ਤਮਾਮ ਦੇਸ਼ ਵਾਸੀਆਂ ਨੂੰ ਵੀ। ਹਾਕੀ ਦੇ ਖਿਡਾਰੀਆਂ ਨੇ ਅੱਜ ਫਿਰ ਨਾਮ ਰੋਸ਼ਨ ਕਰ ਦਿੱਤਾ ਦੇਸ਼ ਦਾ।
ਦੇਖੋ, ਹਾਕੀ ਨਾ ਖੇਡ ਨਹੀਂ ਹੈ, ਸਾਡੇ ਲਈ ਜਜ਼ਬਾਤ ਹੈ। ਜਿਸ ਵੇਲੇ ਆਖਰੀ ਕੁਝ ਪਲ ਰਹਿ ਗਏ ਸੀਗੇ ਤੇ ਮੈਨੂੰ ਲੱਗਦਾ ਮੈਂ ਨਹੀਂ, ਤਮਾਮ ਪੰਜਾਬੀ ਤੇ ਦੇਸ਼ ਵਾਸੀ ਜਿਹੜੇ ਦੇਖ ਰਹੇ ਸੀ ਮੈਚ, ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਬਹੁਤ ਤੇਜ਼ ਸੀ, ਕਿਉਂਕਿ ਅਮਿਤ ਰੋਹੀਦਾਸ ਨੂੰ ਰੈੱਡ ਕਾਰਡ ਦਿੱਤਾ ਗਿਆ, ਜਿਹਦੇ 'ਚ ਬਹੁਤ ਸਾਰਾ ਜੁਗਰਾਜ ਹੋਣਾ ਦਾ, ਔਰ ਈਵਨ ਜੇ ਤੁਸੀਂ ਕਮੈਂਟਰੀ ਸੁਣ ਰਹੇ ਸੀ ਤਾਂ ਤਨੇਜਾ ਸਾਹਿਬ ਜਿਹੜੇ ਕਮੈਂਟਰੀ ਕਰ ਰਹੇ ਸੀ ਉਹਨਾਂ ਦਾ ਵੀ ਓਪੀਨੀਅਨ ਸੀ ਕਿ ਇਹ ਜਿਹੜਾ ਰੈੱਡ ਕਾਰਡ ਦਿੱਤਾ ਗਿਆ।
ਬਿਲਕੁਲ। ਹੂੰ
ਉਹ ਇਹ ਹੁੰਦਾ ਕਿ ਸਟਿੱਕ ਸਿਰ ਤੋਂ ਉੱਤੇ ਨਹੀਂ ਜਾਣੀ ਚਾਹੀਦੀ ਔਰ ਉਹ ਜੇ ਡੈਲੀਬਰੇਟ ਹੋਵੇ, ਜਾਣਬੁੱਝ ਕੇ ਕੀਤੀ ਹੋਵੇ, ਤੇ ਉਹ ਇਹ ਵੀ ਲੱਗ ਰਿਹਾ ਸੀ ਉਹ ਜਾਣਬੁੱਝ ਕੇ ਨਹੀਂ ਮਾਰੀ।
ਤੇ
ਤੇ ਉਦੋਂ ਬਾਅਦ ਦਸ ਖਿਡਾਰੀਆਂ ਦੇ ਨਾਲ ਭਾਰਤ ਖੇਡਿਆ।
ਹੂੰ
ਹਾਲਾਂਕਿ ਪਹਿਲੇ ਹਾਫ ਤੋਂ ਬਾਅਦ, ਪਹਿਲੇ ਕੁਆਟਰ ਤੋਂ ਬਾਅਦ ਬਾਕੀ ਦੇ ਤਿੰਨ ਕੁਆਟਰ ਬੜਾ ਡਿਫੈਂਸਿਵ ਖੇਡਣਾ ਪਿਆ ਔਰ ਪੋਜੈਸ਼ਨ ਵੀ ਜਿਹੜਾ ਜ਼ਿਆਦਾ ਉਹ ਇੰਗਲੈਂਡ ਦੇ ਕੋਲੇ ਰਿਹਾ। ਤਾਂ ਇਹ ਬਹੁਤ ਔਖਾ ਮੈਚ ਸੀਗਾ ਦਸ ਖਿਡਾਰੀਆਂ ਨਾਲ। ਔਰ ਤੁਸੀਂ ਆਪਣੇ, ਕਿਉਂਕਿ ਇਸ ਪੂਰੇ ਟੂਰਨਾਮੈਂਟ ਦੇ ਵਿੱਚ ਪੈਨਲਟੀ ਕਾਰਨਰਸ ਬਹੁਤ ਕੰਸੀਡ ਕਰ ਰਹੇ ਹਾਂ ਆਪਾਂ, ਤੇ ਵੱਡਾ ਸਲੂਟ ਹੈ ਸ਼੍ਰੀਜੇਸ਼ ਨੂੰ, ਬਹੁਤ ਵੱਡਾ ਸਲੂਟ ਹੈ ਜੋ ਸ਼੍ਰੀਜੇਸ਼ ਨੇ।
ਹੂੰ ਜੀ
ਮੈਂ ਸ਼ੂਟ ਆਊਟ ਤੇ ਤਾਂ ਬਾਅਦ ਚ ਆਉਣਾ, ਪਰ ਮੈਚ ਦੇ ਦੌਰਾਨ ਵੀ ਜੋ ਉਹਨੇ ਸੇਵਸ ਕੀਤੀਆਂ, ਔਰ ਕਿਉਂਕਿ ਅਮਿਤ ਰੋਹਿਦਾਸ ਜਿਹੜੇ ਫਸਟ ਰਨਰਸ ਨੇ, ਜਿਹੜੇ ਜਿਵੇਂ ਹੀ ਜਦੋਂ ਪੈਨਲਟੀ ਸ਼ੂਟ ਆਊਟ ਹੁੰਦਾ ਹੈ ਤਾਂ ਭੱਜ ਕੇ ਰੋਕਣਾ ਹੁੰਦਾ ਜਿਹੜਾ ਡਿਫੈਂਸ ਦੇ ਵਿੱਚ ਆ ਕੇ, ਤਾਂ ਅਮਿਤ ਰੋਹਿਦਾਸ ਵਰਲਡਸ ਬੈਸਟ ਨੇ, ਸ਼ਾਨਦਾਰ ਨੇ ਉਸ ਕੰਮ ਦੇ ਵਿੱਚ।
ਹੂੰ ਜੀ ਹੂੰ
ਤੇ ਤੁਸੀਂ ਉਹਨਾਂ ਨੂੰ ਜਦੋਂ ਮੈਚ ਤੋਂ ਬਿਆਲੀ ਤਰਤਾਲੀ ਮਿੰਟ ਤੋਂ ਬਾਹਰ ਰਹਿੰਦੇ ਆ ਸੱਠ ਮਿੰਟਾਂ ਦੇ ਮੈਚ, ਤਾਂ ਸੋਚੋ ਕਿੱਡਾ ਵੱਡਾ ਪ੍ਰੈਸ਼ਰ ਇੰਡੀਆ ਤੇ ਸੀਗਾ।
ਜੀ ਹੂੰ
ਪਰ ਕਪਤਾਨ ਹਰਮਨਪ੍ਰੀਤ ਬਹੁਤ ਵੱਡਾ ਸਲੂਟ ਹੈ, ਮਨਪ੍ਰੀਤ ਐਕਸਪੀਰੀਅੰਸਡ ਪਲੇਅਰ, ਸਾਬਕਾ ਕਪਤਾਨ ਨੇ, Hardik one of my favourite, Hardik ਬਹੁਤ ਸੋਹਣਾ ਖੇਡਦਾ ਹੈ ਅੱਜ।
ਜੀ
ਠੀਕ ਹੈ, ਥੋੜਾ ਇਨ ਐਂਡ ਆਊਟ ਰਹੇ, ਕਈ ਪ੍ਰੋਬਲਮ ਸੀਗੀਆਂ, ਪਰ ਅਸੀਂ ਕ੍ਰਿਕਟ ਨੂੰ ਇੰਨਾ ਜ਼ਿਆਦਾ ਡਿਸਕਸ ਕਰ ਲਿਆ ਕਿ ਅਸੀਂ ਆਪਦੀ ਹਾਕੀ ਦੇ ਸੁਨਹਿਰੀ ਦਿਨਾਂ ਦੀ ਚਰਚਾ ਨਹੀਂ ਕਰਦੇ।
ਹੂੰ
ਮੈਨੂੰ ਲੱਗਦਾ ਕਿ ਰਾਜਕੁਮਾਰ, ਜਿੰਨੇ ਬਾਕੀ ਚੰਗੇ, ਜਰਮਨ ਬਹੁਤ ਸੋਹਣਾ ਖੇਡਦਾ ਹੈ।
ਬਿਲਕੁਲ ਜੀ। ਹੂੰ
ਜਰਮਨ ਅੱਜ ਵੀ ਕੋਸ਼ਿਸ਼ ਰਹੀ ਹੈ ਜਰਮਨ ਦੀ ਕਿ ਉਹ ਸਰਕਲ ਪੈਨੀਟ੍ਰੇਸ਼ਨ ਰੋਕਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਹਿੰਦਾ ਉਹਦਾ। ਤੇ ਇਹ ਪੂਰੀ ਗੇਮ ਤੋਂ ਬਾਅਦ ਨਾ ਇੱਕ ਅਹਿਸਾਸ ਇਹ ਹੋਇਆ, ਮੈਂ ਥੋੜੇ ਦਿਨ ਪਹਿਲਾਂ ਡਿਸਕਸ ਕਰ ਰਿਹਾ ਸੀ ਕਿਸੇ ਨਾਲ ਕਿ ਉੱਨੀ ਸੌ ਅੜਤਾਲੀ ਦਾ ਆਜ਼ਾਦ ਭਾਰਤ ਦਾ ਪਹਿਲਾ ਗੋਲਡ ਜਿੱਤਦੇ ਹਾਂ, ਬਵੰਜਾ ਜਿੱਤਦੇ ਹਾਂ, ਛਪੰਜਾ ਆਪਾਂ ਜਿੱਤਦੇ ਹਾਂ, ਤੁਸੀਂ ਦੇਖੋ ਪਚੱਤਰ ਦਾ ਅਸੀਂ ਵਰਲਡ ਕੱਪ ਜਿੱਤਦੇ ਹਾਂ, ਅੱਸੀ 'ਚ ਫਿਰ ਆਖਰੀ ਮੈਡਲ ਸਾਡੇ ਕੋਲੇ ਆਉਂਦਾ, ਅਸੀਂ ਮੇਰੇ ਖਿਆਲ ਚੌਂਹਠ ਵੀ ਜਿੱਤਦੇ ਹਾਂ, ਹਨਾ।
ਹੂੰ ਜੀ ਹੂੰ ਜੀ
ਤੇ ਉਦੋਂ ਬਾਅਦ ਅੱਸੀ ਤੋਂ ਲੈ ਕੇ ਹੁਣ ਤੱਕ ਦਾ ਐਡਾ ਵੱਡਾ ਸੋਕਾ ਕਿਉਂ ਸੀ?
ਹੂੰ
ਤਾਂ ਮੈਨੂੰ ਕਿਸੇ ਸਿਆਣੇ ਨੇ ਗੱਲ ਕਹੀ ਕਿ ਦੇਖ, ਹਾਕੀ ਦੇ ਮੈਡਲ ਲਿਆਉਣ 'ਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ। ਕਿਸੇ ਵੇਲੇ ਉੜੀਸਾ ਵੀ ਬਹੁਤ ਵੱਡਾ ਵੱਡੇ ਪਲੇਅਰ ਪੈਦਾ ਕਰਦਾ ਰਿਹਾ, ਲੇਕਿਨ ਪੰਜਾਬ ਦਾ ਵੱਡਾ ਯੋਗਦਾਨ ਰਿਹਾ ਹੈ।
ਜੀ ਹੂੰ
ਤੇ ਪੰਜਾਬ ਨੇ ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਦੇ ਦਹਾਕੇ ਤੱਕ ਵੀਹ ਸਾਲ ਸੰਤਾਪ ਬਹੁਤ ਹੰਢਾਇਆ।
ਹੂੰ
ਤਾਂ ਉਹ ਜਾਂ ਤਾਂ ਨੌਜਵਾਨ ਮਾਰ ਦਿੱਤੇ ਗਏ ਜਾਂ ਖਾੜਕੂ ਬਣ ਗਏ, ਕੁਛ ਦੇਸ਼ ਛੱਡ ਕੇ ਚਲੇ ਗਏ, ਕੁਛ ਘਰਾਂ 'ਚ ਤਾੜ ਦਿੱਤੇ ਗਏ।
ਬਿਲਕੁਲ ਹੂੰ
ਤਾਂ ਉਸ ਦੌਰ 'ਚ ਖੇਡ ਜਿਹੜੀ ਹੈ ਉਹ ਉਹ ਬਹੁਤ ਸਫਰ ਕੀਤੀ।
ਪਿਛੜ ਗਈ। ਹੂੰ
ਤੇ ਫਿਰ ਕੇ ਪੀ ਐਸ ਗਿੱਲ ਦਾ ਉਹ ਘਟੀਆ ਦੌਰ ਆਇਆ ਜਦੋਂ ਹਾਕੀ ਫੈਡਰੇਸ਼ਨ ਦੀ ਉਹਨੇ ਕਮਾਨ ਸੰਭਾਲੀ ਤੇ ਉਹਨੇ ਜਲੂਸ ਹੀ ਕੱਢ ਕੇ ਰੱਖਤਾ, ਬੇੜਾ ਗਰਕ ਕਰਤਾ।
ਬਿਲਕੁਲ।
ਉਸ ਦੌਰ 'ਚ ਵੀ ਅਸੀਂ ਸ਼ਾਨਦਾਰ, ਪ੍ਰਗਟ ਸਿੰਘ ਅੱਜ ਭਾਵੇਂ ਪੋਲੀਟੀਸ਼ੀਅਨ ਨੇ, ਅਸੀਂ ਬੜੇ ਸ਼ਾਨਦਾਰ ਪਲੇਅਰ ਅਸੀਂ ਪੈਦਾ ਕਰਦੇ ਰਹੇ ਹਾਂ ਉਸ ਦੌਰ ਦੇ ਵਿੱਚ ਵੀ, ਜਦੋਂ ਸਟਰਗਲ ਦਾ ਦੌਰ ਸਾਡੇ ਤੇ ਰਿਹਾ।
ਹੂੰ ਜੀ। ਹੂੰ
ਪਰ ਮੈਨੂੰ ਇਹ ਖੁਸ਼ੀ ਹੈ ਕਿ ਤੁਸੀਂ ਦੇਖੋ ਦਲੀਪ ਟਰਕੀ ਵਰਗਾ ਚੰਗਾ ਪਲੇਅਰ ਹੈ, ਹਨਾ, ਬਹੁਤ ਸਾਰੇ ਪਲੇਅਰਸ ਨੇ ਤੁਹਾਨੂੰ, ਦੀਪਕ ਠਾਕੁਰ ਬਹੁਤ ਬਹੁਤ ਚੰਗਾ ਪਲੇਅਰ ਪੈਦਾ ਕੀਤਾ।
ਹੂੰ ਬਿਲਕੁਲ।
ਤੇ ਮੈਨੂੰ ਇਹ ਲੱਗਦਾ ਕਿ ਜਿਹੜਾ ਹੁਣ ਉਹ ਉਹ ਦੋ ਹਜ਼ਾਰ ਤੋਂ ਬਾਅਦ ਦੁਬਾਰਾ ਪਨੀਰੀ ਉੱਠੀ ਹੈ ਨਾ ਜਿਹੜੀ, ਉਹ ਸਾਡੇ ਉਸ ਸੁਨਹਿਰੀ ਦਿਨਾਂ ਨੂੰ ਦੁਬਾਰਾ ਚੇਤੇ ਕਰਾ ਰਹੀ ਹੈ।
ਹੂੰ
ਅੱਖਾਂ 'ਚ ਹੰਝੂ ਸਾਰਿਆਂ।
ਬਿਲਕੁਲ, ਤੁਸੀਂ ਭਾਵੁਕ ਵੀ ਹੋ ਰਹੇ ਹੋ। ਮੈਂ ਤੁਹਾਡੀ ਪੋਸਟ ਵੀ ਪੜ੍ਹੀ ਜਦੋਂ ਇੰਡੀਆ ਜਿੱਤਦੀ ਆ, ਸੈਮੀਫਾਈਨਲ ਜਾਂਦੀ ਹੈ, ਤੁਸੀਂ ਪੋਸਟ 'ਚ ਵੀ ਲਿਖਦੇ ਹੋ, ਬੜੇ ਇਮੋਸ਼ਨਲ ਸੀਨ ਸੀਗੇ।
ਮੈਂ ਨਾ ਲਗਭਗ ਵੀਹ ਸਾਲ ਪਹਿਲਾਂ ਚੈਂਪੀਅਨਸ ਟਰਾਫੀ ਸੱਤ ਤਿੰਨ ਤੋਂ ਅਸੀਂ ਪਾਕਿਸਤਾਨ ਨੂੰ ਹਰਾਉਣੇ ਆ, ਤੇ ਹਾਕੀ ਦੇਖਣ ਦਾ ਨਾ ਟ੍ਰੈਂਡ ਉਹਨਾਂ ਦਿਨਾਂ 'ਚ ਬਿਲਕੁਲ ਮੁੱਕ ਗਿਆ ਸੀਗਾ ਸਾਡੇ ਦੇਸ਼ 'ਚ।
ਹੂੰ ਹੂੰ
ਹੁਣ ਵੀ ਇਹ ਹੈ ਕਿ ਕਾਮਨਲੀ ਅਸੀਂ ਹਾਕੀ ਫੋਲੋ ਨਹੀਂ ਕਰ ਰਹੇ ਜਿੰਨੀ ਅਸੀਂ ਕ੍ਰਿਕਟ ਫੋਲੋ ਕਰਦੇ ਹਾਂ ਨਾ ਅਸੀਂ।
ਜੀ।
ਮੈਨੂੰ ਕੋਈ ਗਿਲਾ ਨਹੀਂ ਹੈ, ਮੈਂ ਕ੍ਰਿਕਟ ਬਹੁਤ ਦੇਖਦਾ, ਮੈਂ ਬਹੁਤ ਕ੍ਰਿਕਟ ਦਾ ਪਲੇਅਰ ਰਿਹਾ ਤੇ ਮੈਂ ਸ਼ੌਂਕ ਰੱਖਦਾ, ਪਰ ਹਾਕੀ ਨਾ ਮੈਨੂੰ ਮੇਰੇ ਫਾਦਰ ਤੋਂ ਮਿਲੀ ਹੈ।
ਹੂੰ ਬਿਲਕੁਲ। ਹੂੰ
ਮੈਂ ਉਹ ਗੱਲਾਂ ਕਿ ਉਹਨਾਂ ਨੇ ਦੱਸਣਾ ਕਿ ਜਦੋਂ ਗਦਾਫੀ ਸਟੇਡੀਅਮ 'ਚ ਕਦੇ ਮੈਚ ਹੋਣਾ ਤੇ ਫਿਰ ਉਹ ਜਸਦੇਵ ਸਿੰਘ ਹੋਣਾ ਦੀ ਆਵਾਜ਼ ਤੇ ਰੇਡੀਓ ਦੇ ਵਿੱਚ ਕਿ ਮੈਂ ਜਸਦੇਵ ਸਿੰਘ ਬੋਲ ਰਹਾ ਹੂੰ ਗਦਾਫੀ ਸਟੇਡੀਅਮ ਲਾਹੌਰ ਸੇ, ਭਾਰਤ ਕੀ ਆਨ ਸ਼ਾਨ ਬਾਨ ਤਿਰੰਗਾ ਲਹਿਰਾ ਰਹਾ ਹੈ।
ਹੂੰ
ਤੇ ਉਹ ਉਹ ਕਮੈਂਟਰੀ ਸੁਣ ਕੇ ਉਹ ਕਹਿੰਦੇ ਅਸੀਂ ਵੱਡੇ ਹੋਏ, ਕਹਿੰਦੇ ਜਦੋਂ ਆਪਾਂ ਬਾਹਰ ਹੋਏ ਨਾ ਓਲੰਪਿਕ ਚੋਂ ਤੇ ਮੇਰੇ ਖਿਆਲ ਅਰਜਨਟਾਈਨਾ ਨੇ ਹੀ ਸਾਨੂੰ ਹਰਾਇਆ ਸੀਗਾ, ਮੇਰੇ ਖਿਆਲ ਇਹ ਛਿਹੱਤਰ ਵਾਲਾ ਸ਼ਾਇਦ ਓਲੰਪਿਕ ਸੀਗਾ, ਮੈਂ ਜੇ ਗਲਤ ਨਾ ਹੋਵਾਂ ਤਾਂ।
ਜੀ ਜੀ।
ਤੇ ਕਹਿੰਦੇ ਕਿ ਬਹੁਤ ਸਾਰੇ ਲੋਕ ਖੜੇ, ਅਸੀਂ ਸੁਣੀ ਜਾਂਦੇ, ਰੇਡੀਓ ਲੱਗਿਆ ਸੀ, ਤੇ ਜਦੋਂ ਖਬਰ ਆਈ ਤੇ ਧਾਹਾਂ ਮਾਰ-ਮਾਰ ਲੋਕ ਰੋ ਪਏ ਸੀਗੇ।
ਹੂੰ
ਪਚੱਤਰ ਦਾ ਵਰਲਡ ਕੱਪ ਜਦੋਂ ਜਿੱਤ ਕੇ ਆਏ ਤਾਂ ਪੰਜਾਬ ਦੇ ਵਿੱਚ ਏਡਾ ਵੱਡਾ ਇਕੱਠ ਹੋਇਆ, ਜਿਵੇਂ ਐਤਕੀ ਤੁਸੀਂ ਕ੍ਰਿਕਟ ਦੀਆਂ ਦੇਖੀਏ ਨਾ, ਵਰਲਡ ਕੱਪ ਜਿੱਤ ਕੇ ਆਏ ਬੰਬੇ, ਵਿਕਟਰੀ ਮਾਰਚ ਹੋਇਆ ਸੀਗਾ।
ਜੀ। ਹੂੰ
ਅਜੀਤ ਸਿੰਘ ਹੋਣੇ ਮੇਰੇ ਖਿਆਲ ਉਦੋਂ ਕਪਤਾਨ ਸੀਗੇ, ਬਲਬੀਰ ਸਿੰਘ ਸੀਨੀਅਰ ਉਸ ਟੀਮ ਦੇ ਕੋਚ ਹੁੰਦੇ ਸੀਗੇ। ਮੈਨੂੰ ਬਲਬੀਰ ਸਿੰਘ ਸੀਨੀਅਰ ਨੇ ਉਹਦੀਆਂ ਯਾਦਾਂ ਤਾਜ਼ੀਆਂ ਕੀਤੀਆਂ। ਔਰ ਡੈਡੀਕੇਸ਼ਨ ਇਸ ਲੈਵਲ ਦੀ ਸੀ ਕਿ ਪਤਨੀ ਹਸਪਤਾਲ ਦੇ ਵਿੱਚ ਪਈ ਸੀ, ਪੀਜੀਆਈ 'ਚ ਦਾਖਲ, ਤੇ ਉਹ ਘਰ ਵਾਲੀ ਨੂੰ ਛੱਡ ਕੇ ਉਹ ਬੰਦਾ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਸੀ ਇਸ ਦੁਨੀਆ 'ਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਕੈਂਪ ਲੱਗਿਆ, ਵਰਲਡ ਕੱਪ ਦੀ ਟੀਮ ਤਿਆਰ ਕਰਨੀ ਸੀ ਤੇ ਉਹ ਉੱਥੇ ਕੋਚਿੰਗ ਦੇ ਰਹੇ ਸੀ ਵਰਲਡ ਕੱਪ ਦੀ।
ਜੀ। ਹੂੰ
ਇਸ ਟੀਮ 'ਚ ਵੀ ਇਹ ਜਜ਼ਬਾ ਹੈ।
ਹੂੰ
ਪਿਛਲੇ ਓਲੰਪਿਕ 'ਚ ਵੀ ਅਸੀਂ ਦੇਖਿਆ ਕੰਸੈਕਿਊਟਿਵਲੀ ਦੂਜੀ ਵਾਰੀ ਸਾਨੂੰ ਉਹ ਜਜ਼ਬਾਤ ਦਿੱਤੇ ਹੈ ਰਾਜਦੀਪ। ਮੈਂ ਵਾਕਿਆ ਇਮੋਸ਼ਨਲ ਹੋਇਆ, ਮੈਂ ਪਰਿਵਾਰ 'ਚ ਬੈਠ ਕੇ ਦੇਖ ਰਿਹਾ ਸੀ, ਮੇਰੇ ਫਾਦਰ, ਸਾਡੇ ਦੋਨਾਂ ਦੇ ਦਿਲਾਂ ਦੀ ਧੜਕਣ ਇੰਨੀ ਤੇਜ਼ ਸੀ,
ਜੀ। ਹੂੰ ਅੱਜ ਮੈਨੂੰ ਲੱਗਦਾ ਹਰ ਪੰਜਾਬੀ ਦੇਖ ਰਿਹਾ ਹੋਣਾ, ਕਿਉਂਕਿ ਸਾਡੇ ਲਈ ਇਹ ਵੀ ਆ ਨਾ ਪਲੱਸ ਪੁਆਇੰਟ, ਅੱਜ ਸੰਡੇ ਵੀ ਆ ਤੇ।
ਬਹੁਤ ਜ਼ਿਆਦਾ। ਨਹੀਂ, ਉਹ ਨਹੀਂ ਹੈ। ਮੈਂ ਨਾ ਕਿਸੇ ਬਹੁਤ ਵੱਡੇ ਬੰਦੇ ਦਾ ਇੰਟਰਵਿਊ ਕਰ ਰਿਹਾ ਸੀ ਕੁਝ ਦੇਰ ਪਹਿਲਾਂ, ਤੇ ਇੰਟਰਵਿਊ ਚੱਲਦੇ ਤੇ ਅਖੀਰ ਜੇ ਤੇ ਅਸੀਂ ਸੀਗੇ, ਮੈਂ ਕਿਹਾ ਇੱਕ ਅੱਧਾ ਸਵਾਲ ਹੋਰ ਹੈ, ਤੇ ਉਹ ਮੈਨੂੰ ਕਹਿੰਦੇ ਕਿ ਜਲਦੀ ਕਰ ਲਓ, ਮੈਚ ਸ਼ੁਰੂ ਹੋਣ ਵਾਲਾ ਹੈ।
ਹੂੰ ਹੂੰ ਅੱਛਾ।
ਤਾਂ ਡੇਢ ਵਜਣ ਵਾਲਾ ਸੀਗਾ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਪੰਜਾਬ ਦੁਬਾਰਾ ਹਾਕੀ ਦੇਖਣ ਲੱਗ ਗਿਆ।
ਹੂੰ। ਬਿਲਕੁਲ।
ਮੈਂ ਬੜੇ ਵਾਰੀ ਬੜੇ ਨਾਮ ਲੈਣਾ ਹੁੰਨਾ, ਕੁਝ ਬੰਦੇ ਇਸ ਟੀਮ 'ਚ ਹੈਗੇ ਆ, ਕੁਝ ਇਸ ਟੀਮ 'ਚ ਨਹੀਂ ਵੀ ਹੈਗੇ, ਕਿ ਤੁਸੀਂ ਗੁਰਜੰਟ ਨੂੰ, ਹਾਰਦਿਕ ਨੂੰ, ਸ਼ਮਸ਼ੇਰ ਨੂੰ, ਤੁਸੀਂ ਹਰਮਨ ਨੂੰ, ਤੁਸੀਂ ਮਨਪ੍ਰੀਤ ਨੂੰ, ਹਨਾ, ਅਮਿਤ ਰੋਹੀਦਾਸ ਹੈ, ਰਾਜਕੁਮਾਰ ਹੈ, ਔਰ ਸ਼੍ਰੀਜੇਸ਼ ਸਭ ਤੋਂ ਵੱਡਾ ਜੇ ਪਿੱਲਰ, ਔਰ ਉਹਦਾ ਆਖਰੀ ਓਲੰਪਿਕ ਹੈ ਸ਼੍ਰੀਜੇਸ਼ ਦਾ, ਮੇਰਾ ਆਖਰੀ ਹੈ।
ਹੂੰ। ਜੀ। ਹੂੰ। ਬਿਲਕੁਲ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੇਰਾ ਇਹ ਆਖਰੀ ਹੋਵੇਗਾ।
ਤੇ ਮੈਂ ਕਹਿੰਦਾ ਕਿ ਸਲੂਟ ਤੇ ਸਲਾਮ ਹੈ, ਦੇਸ਼ ਨੇ ਜਿਹੜੇ ਵੱਡੇ ਖਿਡਾਰੀ ਪੈਦਾ ਕੀਤੇ ਹੈ ਉਹਦੇ ਚ ਸ਼੍ਰੀਜੇਸ਼ ਉਹ ਉਹ ਚਮਕਦਾ ਸਿਤਾਰਾ ਹੈ ਜਿਹਨੇ ਸਾਡੀ ਹਾਕੀ ਦੇ ਸੁਨਹਿਰੇ ਦਿਨ ਵਾਪਸ ਲਿਆਉਣ ਦੇ ਵਿੱਚ, ਔਰ ਉਹ ਐਡੀ ਵੱਡੀ, ਮੈਨੂੰ ਲੱਗਦਾ ਵਰਲਡ ਵਰਲਡਸ ਬੈਸਟ ਗੋਲਕੀਪਰ ਹੈ ਉਹ।
ਹੂੰ। ਜੀ। ਜੀ।
ਔਰ ਅੱਜ ਵੀ ਤੁਸੀਂ ਦੇਖੋ ਉਹਦੇ ਸੇਵਸ ਕਿੰਨੇ ਬ੍ਰਿਲੀਅੰਟ ਸੀਗੇ, ਬ੍ਰਿਲੀਅੰਟ।
ਹੂੰ। ਹੂੰ, ਦੋ ਸੇਵਸ ਉਹਨਾਂ ਨੇ ਕੀਤੇ।
ਮੈਂ ਕਹਿੰਦਾ ਕਿ ਉਹ ਜਦੋਂ ਦੂਜਾ ਸੇਵ ਹੀ ਹੋਇਆ ਤੇ ਚੀਕਾਂ ਵੱਜਣ ਲੱਗ ਗਈਆਂ, ਕੂਕਾਂ, ਫੋਨ ਆਉਣ ਲੱਗ ਗਏ।
ਜੀ। ਹੂੰ। ਹੂੰ। ਬਿਲਕੁਲ।
ਇਹ ਸ਼ਾਇਦ ਇੰਨੀ ਮੁਹੱਬਤ ਮੈਂ ਐਤਕੀ ਕ੍ਰਿਕਟ 'ਚ ਵੀ ਨਹੀਂ ਦੇਖੀ, ਵਰਲਡ ਕੱਪ ਹੋ ਕੇ ਹਟਿਆ, ਜਿੰਨੀ ਐਤਕੀ ਖਾਸ ਤੌਰ ਤੇ ਪੰਜਾਬੀਆਂ 'ਚ ਇਹ ਸੀਗਾ ਯਾਰ ਹਾਕੀ।
ਹੂੰ।
ਮੈਂ ਤਾਂ ਦੋ ਤਿੰਨ ਦਿਨ ਪਹਿਲਾਂ ਪਾਇਆ ਕਿ ਗੋਲਡ ਆ ਜੇ, ਫਿਰ ਰੱਬ ਚੱਕ ਵੀ ਲਊਗਾ ਤਾਂ ਕੋਈ ਗਿਲਾ ਨਹੀਂ ਹੈ ਕਿ ਅਸੀਂ, ਕਿਉਂਕਿ ਇਹ ਪਿਆਰ ਇਸ ਕਰਕੇ ਨਾ, ਜਦੋਂ ਜਿਸ ਦੌਰ 'ਚ ਆਪਾਂ ਵੱਡੇ ਹੋ ਰਹੇ ਸੀ ਉਦੋਂ ਹਾਕੀ ਦਾ ਬੜਾ ਵਰਸਟ ਪੀਰੀਅਡ ਦੇਖਿਆ, ਐਲੀਮੀਨੇਸ਼ਨਾਂ, ਅਸੀਂ ਤਾਂ ਓਲੰਪਿਕ ਕੁਆਲੀਫਾਈ ਤੱਕ ਦਿੱਕਤਾਂ ਆ ਗਈ ਵੀ ਕੁਆਲੀਫਾਈ ਵੀ ਕਰਾਂਗੇ ਕਿ ਨਹੀਂ ਕਰਾਂਗੇ।
ਇੰਨਾ ਪਿਆਰ। ਹੂੰ। ਜੀ। ਹੂੰ।
ਕਿਸੇ ਵੇਲੇ ਤਾਂ ਪਾਕਿਸਤਾਨ ਨਾਲ ਮੈਚ ਹੁੰਦਾ ਸੀ, ਕਿਆ ਮੈਚ ਦੇਖਣ ਵਾਲਾ ਹੁੰਦਾ ਸੀ ਉਹ, ਹਨਾ।
ਹੂੰ।
ਤੇ ਤੁਸੀਂ ਦੇਖੋ ਪਾਕਿਸਤਾਨ ਦੀ ਹਾਕੀ ਦਾ ਕੀ ਹਾਲ ਹੋਇਆ।
ਬਿਲਕੁਲ।
ਤੇ ਉਹ ਜਿਹੜਾ ਦੋ ਹਜ਼ਾਰ ਦਹਾਕੇ ਤੋਂ ਦੋ ਹਜ਼ਾਰ ਦਸ ਗਿਆਰਾਂ ਵਿੱਚੋਂ ਚੰਗੀ ਅਸੀਂ ਵੱਡੇ ਪਲੇਅਰ ਵੀ ਪੈਦਾ ਕੀਤੇ।
ਜੀ।
ਤੁਸੀਂ ਦੇਖੋ ਪ੍ਰਭਜੋਤ ਬਹੁਤ ਸੋਹਣਾ ਖੇਡਦਾ ਰਿਹਾ, ਜੁਗਰਾਜ ਸਿੰਘ, ਗਗਨਜੀਤ ਸਿੰਘ ਪੈਦਾ ਕੀਤਾ, ਤੁਹਾਡੇ ਕੋਲੇ ਉਹ ਉਹ ਨਾਮ ਰਹੇ ਨੇ ਮਤਲਬ ਅੱਜ ਵੀ।
ਹੂੰ।
ਲੇਕਿਨ ਇਸ ਦੌਰ ਦੇ ਜਿਹੜੇ ਪਲੇਅਰਸ ਨੇ, ਜਿਹੜੇ ਇਹ ਨਾਮ ਨੇ, ਤੇ ਜਰਮਨ ਜਿਹੜਾ ਸਾਬਤ ਸੂਰਤ ਸਿੱਖ ਨੌਜਵਾਨ ਜਦੋਂ ਗਰਾਊਂਡ ਦੇ ਵਿੱਚ ਹੁੰਦਾ ਤਾਂ ਤੁਹਾਨੂੰ ਹਰ ਪੱਖੋਂ ਮਾਣ ਹੈ ਕਿ ਇਹ ਇਹ ਸਾਡੇ ਦੇਸ਼ ਦਾ ਨਾਮ ਵੀ ਰੌਸ਼ਨ ਕਰ ਰਿਹਾ, ਪੰਜਾਬ ਦਾ ਨਾਮ ਵੀ ਰੌਸ਼ਨ ਕਰ ਰਿਹਾ।
ਜੀ।
ਔਰ ਸਰੂਪ ਵਾਲਾ ਮੁੰਡਾ ਜਦੋਂ ਖੇਡਦਾ ਤਾਂ ਉਹਦੇ ਕਿਆ ਕਹਿਣੇ ਨੇ, ਉਹਦੇ ਤਾਂ ਕਿਆ ਹੀ ਬਾਤਾਂ ਨੇ।
ਹੂੰ। ਬਿਲਕੁਲ।
ਤੇ ਫਿਰ ਵੀ ਤੁਸੀਂ ਦੇਖੋ ਮਨਦੀਪ ਜਦੋਂ ਹੱਥ ਜੋੜ ਕੇ ਖੜਾ ਸੀਗਾ, ਉਹ ਸੀਨ ਤੁਸੀਂ ਦੇਖਿਆ ਕਿ ਨਹੀਂ, ਤੁਸੀਂ ਆਫਿਸ 'ਚ ਸੀਗੇ, ਤੇ ਉਹ ਬੜਾ ਭਾਵੁਕ ਕਰਨ ਵਾਲਾ ਸੀਨ ਸੀ ਕਿ ਇੱਕ ਅਰਦਾਸ ਵੀ ਚੱਲ ਰਹੀ ਹੈ।
ਹੂੰ।
ਔਰ ਜਿੱਤਣ ਤੋਂ ਬਾਅਦ ਵੀ ਪੂਰੀ ਟੀਮ ਨੇ ਫਿਰ ਹਡਲ ਬਣਾ ਕੇ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ।
ਜੀ।
ਐਤਕੀ ਗੋਲਡ ਆਉਣਾ ਚਾਹੀਦਾ ਹੈ। ਮੈਂ ਇਹ ਤਾਂ ਕਹਿ ਰਿਹਾ ਕਿ ਅਸੀਂ ਆਸਟ੍ਰੇਲੀਆ ਨੂੰ ਹੁਣੇ ਹਰਾਇਆ ਹੈ, ਅਸੀਂ ਪ੍ਰੂਵ ਕੀਤਾ ਹੈ ਕਿ ਅਸੀਂ ਵਰਲਡਸ ਬੈਸਟ ਨੂੰ ਹਰਾ ਸਕਦੇ ਹਾਂ।
ਹੂੰ। ਬਿਲਕੁਲ।
ਹੁਣ ਇਹ ਦੇਖਣਾ ਹੈ ਕਿ ਅੱਛਾ ਐਤਕੀ ਹੋਰ ਤੁਹਾਨੂੰ ਇੱਕ ਫੈਕਟ ਦਿੰਨਾ, ਜਿਹੜੇ ਪਿਛਲੇ ਓਲੰਪਿਕਸ ਤੇ ਟੋਕੀਓ ਓਲੰਪਿਕਸ ਤੇ ਕੁਆਟਰ ਫਾਈਨਲਿਸਟ ਸੀ, ਸੇਮ ਟੀਮਾਂ ਐਤਕੀ ਇਸ ਓਲੰਪਿਕ 'ਚ ਵੀ ਉਹੀ ਕੁਆਟਰ ਫਾਈਨਲਿਸਟ ਬਣੀ ਹੈ।
ਜੀ।
ਆਪਣਾ ਇੰਗਲੈਂਡ ਨਾਲ ਮੁਕਾਬਲਾ ਹੋਇਆ, ਮੇਰੇ ਖਿਆਲ ਜਰਮਨੀ ਅਰਜਨਟਾਈਨਾ ਦਾ ਹੈ, ਇਦਾਂ ਹੀ ਮੁਕਾਬਲੇ ਨੇ।
ਹੂੰ।
ਤੇ ਜੇ ਐਂ ਦੇਖ ਕੇ ਹੋਇਆ ਤਾਂ ਸ਼ਾਇਦ ਆਪਣਾ ਮੁਕਾਬਲਾ ਜਾਂ ਜਰਮਨੀ ਨਾਲ ਜਾਂ Argentina, maybe if I am not wrong, maybe ਉਹਨਾਂ ਨਾਲ ਹੋ ਸਕਦਾ, ਪਰ ਉਹ ਮੈਨੂੰ ਦੇਖਣਾ ਪੈਣਾ ਕਿਹਦੇ ਨਾਲ ਹੈ।
ਹੂੰ।
ਪਰ ਸੈਮੀ ਤਾਂ ਜਿੱਤਣਾ ਹੈ, ਜਿੱਤਣਾ ਐਤਕੀ।
ਹੂੰ
ਔਰ ਉਹ ਜਦੋਂ ਖੇਡਾਂਗੇ ਨਾ ਫਾਈਨਲ ਦਾ ਮੈਚ, ਤੇ ਉਹ ਪ੍ਰੈਸ਼ਰ ਭਾਵੇਂ ਗਾਂਹ ਬੈਲਜੀਅਮ ਹੋਵੇ, ਭਾਵੇਂ ਆਸਟ੍ਰੇਲੀਆ ਹੋਵੇ, ਕੋਈ ਹੋਵੇ, ਭਾਵੇਂ ਜਰਮਨੀ ਹੋਵੇ, ਉਹ ਮੇਬੀ ਉਹ ਆਪਾਂ ਸੈਮੀ 'ਚ ਹੀ ਟੱਕਰ ਜਾਈਏ, ਪਰ ਉਹ ਫਿਰ ਆਪਾਂ ਲੈ ਡਿੱਗਾਂਗੇ, ਇੰਨਾ ਭਰੋਸਾ ਹੈ ਐਤਕੀ ਗੋਲਡ ਲਿਆਉਣਗੇ ਮੁੰਡੇ।
ਹੂੰ ਜੀ।